ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬਿਲਕੁਲ ਰੈਸਟੋਰੈਂਟ ਸਟਾਈਲ ਦਾਲ ਮੱਖਣੀ। ਦਾਲ ਮੱਖਣੀ ਘਰ ਦੇ ਵਿੱਚ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਜਾਂਦੀ ਹੈ ਤੇ ਇਹਨੂੰ ਬਣਾਉਣ ਦਾ ਤਰੀਕਾ ਵੀ ਜਿਹੜਾ ਹੈਗਾ ਬਹੁਤ ਸੌਖਾ ਹੈ। ਤੇ ਆਪਾਂ ਰੈਸਪੀ ਇਹਦੀ ਸਟਾਰਟ ਕਰਦੇ ਹਾਂ। ਦਾਲ ਮੱਖਣੀ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਟੋਰੀ ਸਾਬਤ ਕਾਲੇ ਮਾਂਹ ਦੀ ਦਾਲ ਲਈ ਹੈ ਤੇ ਨਾਲ ਹੀ ਦੋ ਵੱਡੇ ਚਮਚ ਮੈਂ rajmah ਦੇ ਲੈ ਲਿੱਤੇ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਮੈਂ ਅੱਠ ਘੰਟੇ ਲਈ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਸੀ ਤਾਂ ਜੋ ਇਹ ਚੰਗੀ ਤਰ੍ਹਾਂ ਗਲ ਜੇ। ਤੇ ਦੇਖੋ, ਜਿਹੜੀ ਦਾਲ ਹੈਗੀ ਇਹ ਗਲਣੀ ਸ਼ੁਰੂ ਹੋ ਗਈ ਹੈ। ਮਾਂਹ ਦੀ ਦਾਲ ਨੂੰ ਬਣਨ 'ਚ ਬਹੁਤ ਟਾਈਮ ਲੱਗਦਾ, ਜੇ ਇਸ ਨੂੰ ਇਸ ਤਰ੍ਹਾਂ ਭੇ ਕੇ ਬਣਾਇਆ ਜਾਏ ਤਾਂ ਫਿਰ ਇਹ ਥੋੜ੍ਹੀ ਜਲਦੀ ਬਣ ਜਾਂਦੀ ਹੈ। ਮੈਂ ਇਸ ਕਟੋਰੀ ਦੇ ਹਿਸਾਬ ਨਾਲ ਦਾਲ ਲਈ ਤੇ ਹੁਣ ਇੱਕ ਸਾਈਡ ਤੇ ਮੈਂ ਕੁੱਕਰ ਦੇ ਵਿੱਚ ਇਹ ਦਾਲ ਪਾ ਰਹੀ ਹਾਂ ਤੇ ਦਾਲ ਦਾ ਜਿਹੜਾ ਪਾਣੀ ਹੈਗਾ ਉਹ ਆਪਾਂ ਨਿਕਾਲ ਦਿੱਤਾ ਹੋਇਆ। ਤੇ ਦੇਖੋ, ਦਾਲ ਸਾਰੀ ਮੈਂ ਕੁੱਕਰ ਦੇ ਵਿੱਚ ਪਾ ਦਿੱਤੀ ਹੈ ਤੇ ਹੁਣ ਇਸ ਦੇ ਵਿੱਚ ਪੰਜ ਵੱਡੇ ਕੱਪ ਪਾਣੀ ਦੇ ਪਾਵਾਂਗੇ। ਇਸ ਦਾਲ ਦੇ ਵਿੱਚ ਪਾਣੀ ਜਿਹੜਾ ਹੈਗਾ ਬਹੁਤ ਜ਼ਿਆਦਾ ਲੱਗਦਾ, ਇਸ ਲਈ ਆਪਾਂ ਪੰਜ ਵੱਡੇ ਕੱਪ ਜਿਹੜੇ ਕੌਫੀ ਵਾਲੇ ਵੱਡੇ ਮੱਗ ਹੁੰਦੇ ਨੇ ਉਹ ਭਰ ਕੇ ਆਪਾਂ ਇਸ ਦੇ ਵਿੱਚ ਪਾ ਦਿੱਤੇ ਨੇ। ਤੇ ਨਾਲ ਹੀ ਇਸ ਦੇ ਪਾ ਦਿੱਤਾ ਇੱਕ ਮੈਂ tejpatta ਤੇ ਸੱਤ ਤੋਂ ਅੱਠ ਕਲੀਆਂ ਲਸਣ ਦੀਆਂ ਵੀ ਪਾ ਦਿੱਤੀਆਂ ਨੇ। ਇਹਨਾਂ ਨੂੰ ਕੱਟਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤੇ ਨਾਲ ਹੀ ਇਸ ਦੇ ਮੈਂ ਅੱਧਾ ਚਮਚ ਨਮਕ ਦਾ ਪਾ ਦਿੱਤਾ। ਨਮਕ ਹਜੇ ਆਪਾਂ ਘੱਟ ਪਾਵਾਂਗੇ, ਬਾਕੀ ਦਾ ਨਮਕ ਬਾਅਦ ਚੋਂ ਪਾਵਾਂਗੇ। ਤੇ ਹੁਣ ਇਸ ਦਾ ਮੈਂ ਢੱਕਣ ਲਗਾ ਦਿੱਤਾ। ਹਾਈ ਫਲੇਮ ਦੇ ਉੱਪਰ ਆਪਾਂ ਇੱਕ ਵਿਸਲ ਪਹਿਲਾਂ ਇਹਦੀ ਆਉਣ ਦੇਵਾਂਗੇ। ਉਸ ਤੋਂ ਬਾਅਦ ਜਦੋਂ ਮਤਲਬ ਕਿ ਇੱਕ ਵਿਸਲ ਆ ਜਾਏਗੀ ਤਾਂ ਫਲੇਮ ਆਪਾਂ ਲੋ ਕਰ ਦੇਣੀ ਹੈ ਤੇ ਲੋ ਫਲੇਮ ਦੇ ਉੱਪਰ ਪੰਜ ਵਿਸਲ ਆਉਣ ਤੱਕ ਇਸ ਨੂੰ ਪਕਾਵਾਂਗੇ। ਤੇ ਵਿਸਲਸ ਆ ਚੁੱਕੀਆਂ ਹੋਈਆਂ ਨੇ ਤੇ ਹੁਣ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਇਹਨੂੰ ਖੋਲ ਕੇ। ਦੇਖੋ, ਜਿਹੜੀ ਦਾਲ ਹੈਗੀ ਇਹ ਚੰਗੀ ਤਰ੍ਹਾਂ ਗਲ ਤਾਂ ਚੁੱਕੀ ਹੋਈ ਏ, ਪਰ ਇਹਦੇ ਹਜੇ ਜਿਹੜੇ ਦਾਣੇ ਹੈਗੇ ਨੇ ਦਾਲ ਦੇ ਉਹ ਅਲੱਗ-ਅਲੱਗ ਨੇ। ਇਹ ਦੇਖੋ, ਕਿਉਂਕਿ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਇਹ ਦਾਲ ਨੂੰ ਬਣਨ ਦੇ ਵਿੱਚ ਟਾਈਮ ਲੱਗਦਾ ਤੇ ਇਹਨੂੰ ਆਪਾਂ ਜਿੰਨਾ ਜ਼ਿਆਦਾ ਰਿੱਝਾਂਗੇ ਉਨੀ ਜ਼ਿਆਦਾ ਇਹ ਸਵਾਦ ਬਣੇਗੀ। ਤੇ ਹੁਣ ਇਸ ਦਾਲ ਨੂੰ ਆਪਾਂ ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ ਤਾਂ ਜੋ ਇਹ ਮੇਲ ਫੜ ਲੇ, ਇਸ ਦਾ ਪਾਣੀ ਪਾਣੀ ਅਲੱਗ ਨਾ ਦਿਖੇ, ਦਾਲ ਦਾਲ ਅਲੱਗ ਨਾ ਦਿਖੇ। ਤੇ ਦੇਖੋ, ਇਸ ਤਰ੍ਹਾਂ ਮੈਸ਼ਰ ਨਾਲ ਜਾਂ ਤੁਸੀਂ ਸਾਗ ਵਾਲੇ ਘੋਟਣੇ ਦੇ ਨਾਲ ਇਸ ਨੂੰ ਥੋੜ੍ਹਾ ਜਿਹਾ ਮੈਸ਼ ਕਰ ਲਓ। ਤੇ ਦੇਖੋ, ਥੋੜ੍ਹੀ ਜਿਹੀ ਦਾਲ ਜਿਹੜੀ ਹੈਗੀ ਮੈਂ ਮੈਸ਼ ਕਰ ਲਈ ਹੈ ਤੇ ਪਾਣੀ ਤੇ ਦਾਲ ਇੱਕ ਸਾਰ ਹੋ ਗਏ ਨੇ। ਹਜੇ ਇਹ ਦਾਲ ਕਾਫੀ ਗਾੜ੍ਹੀ ਹੈ। ਹੁਣ ਇਸ ਦੇ ਵਿੱਚ ਮੈਂ ਦੋ ਵੱਡੇ ਕੱਪ ਹੋਰ ਪਾਣੀ ਦੇ ਪਾਵਾਂਗੀ ਤੇ ਦਸ ਤੋਂ ਬਾਰਾਂ ਮਿੰਟ ਲਈ ਇਸ ਨੂੰ ਲੋ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਸੇ ਤਰ੍ਹਾਂ ਰਿੱਝਣ ਦੇਵਾਂਗੇ।
ਤੇ ਇੱਕ ਸਾਈਡ ਤੇ ਇਸ ਦਾ ਤੜਕਾ ਲਾਉਣ ਦੀ ਤਿਆਰੀ ਆਪਾਂ ਸ਼ੁਰੂ ਕਰ ਲੈਂਦੇ ਹਾਂ। ਤੇ ਹੁਣ ਦੇਖੋ, ਇੱਥੇ ਮੈਂ ਕੜਾਈ ਦੇ ਵਿੱਚ ਤਕਰੀਬਨ ਦੋ ਵੱਡੇ ਚਮਚ ਦੇਸੀ ਘਿਓ ਦੇ ਪਾਏ ਨੇ। ਦਾਲ ਮੱਖਣੀ ਜਿਹੜੀ ਹੈਗੀ ਹੈ ਦੇਸੀ ਘਿਓ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਹੁਣ ਇਸ ਦੇ ਵਿੱਚ ਬਿਲਕੁਲ ਥੋੜਾ ਜਿਹਾ, ਮਤਲਬ ਕਿ ਚਮਚ ਦਾ ਚੌਥਾ ਹਿੱਸਾ ਹੀ ਆਪਾਂ ਜੀਰੇ ਦਾ ਪਾਵਾਂਗੇ। ਸਾਬਤ ਜੀਰੇ ਦਾ ਇਸਤੇਮਾਲ ਦਾਲ ਮੱਖਣੀ ਦੇ ਵਿੱਚ ਬਹੁਤ ਘੱਟ ਹੁੰਦਾ ਹੈ। ਥੋੜੀ ਦੇਰ ਹੀ ਲੱਗਣੀ ਹੈ, ਜਿਹੜਾ ਜੀਰਾ ਹੈਗਾ ਉਹ ਭੁੰਨਿਆ ਜਾਣਾ ਹੈ। ਅੱਧਾ ਕੁ ਮਿੰਟ ਹੀ ਲੱਗਿਆ। ਦੇਖੋ, ਜਿਹੜਾ ਜੀਰਾ ਹੈਗਾ ਉਹ ਬੜੇ ਵਧੀਆ ਤਰੀਕੇ ਦੇ ਨਾਲ ਭੁੰਨਿਆ ਜਾ ਚੁੱਕਾ ਹੈ। ਤੇ ਹੁਣ ਇੱਥੇ ਮੈਂ ਤਕਰੀਬਨ ਡੇਢ ਵੱਡਾ ਚਮਚ ਲਸਣ ਅਦਰਕ ਲੈ ਲਿਆ ਬਰੀਕ ਬਰੀਕ ਕੱਟ ਕੇ। ਤੁਸੀਂ ਚਾਹੋ ਤਾਂ ਇਸ ਨੂੰ ਪੀਸ ਕੇ ਵੀ ਪਾ ਸਕਦੇ ਹੋ ਇਸ ਦੇ ਵਿੱਚ, ਜਾਂ ਫਿਰ ਦਰਦਰਾ ਜਿਹਾ ਕੁੱਟ ਕੇ ਵੀ ਇਸ ਦੇ ਵਿੱਚ ਪਾ ਸਕਦੇ ਹੋ। ਤੇ ਲਾਈਟ ਬਰਾਊਨ ਹੋਣ ਤੱਕ ਆਪਾਂ ਨੇ ਇਸ ਨੂੰ ਭੁੰਨ ਲੈਣਾ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਜਿਹੜਾ ਲਸਣ ਅਦਰਕ ਹੈਗਾ ਉਹ ਹਲਕਾ ਜਿਹਾ ਬਰਾਊਨ ਹੋ ਗਿਆ ਤੇ ਹੁਣ ਇਸ ਦੇ ਵਿੱਚ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਬਰੀਕ ਕੱਟ ਕੇ ਪਾ ਦਿੱਤੇ ਨੇ। ਇਹਨਾਂ ਨੂੰ ਬਰਾਊਨ ਹੋਣ ਤੱਕ ਆਪਾਂ ਭੁੰਨ ਲੈਣਾ। ਪਿਆਜ਼ਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਇਸ ਤਰੀਕੇ ਦੇ ਨਾਲ ਭੁੰਨਣਾ। ਪਿਆਜ਼ ਬਿਲਕੁਲ ਵੀ ਕੱਚੇ ਨਹੀਂ ਰਹਿਣੇ ਚਾਹੀਦੇ, ਜਿਹੜੀ ਦਾਲ ਹੈਗੀ ਹੈ ਫਿਰ ਵਧੀਆ ਨਹੀਂ ਲੱਗਦੀ। ਤੇ ਦੇਖੋ, ਪਿਆਜ਼ ਜਿਹੜੇ ਹੈਗੇ ਨੇ ਇੱਥੇ ਬਰਾਊਨ ਹੋ ਚੁੱਕੇ ਨੇ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਤਿੰਨ ਮੀਡੀਅਮ ਸਾਈਜ਼ ਦੇ ਟਮਾਟਰ ਦੀ ਪੇਸਟ। ਦਾਲ ਮੱਖਣੀ ਦੇ ਵਿੱਚ ਜਿਹੜੇ ਟਮਾਟਰ ਹੈਗੇ ਨੇ, ਇਹਨਾਂ ਦਾ ਇਸਤੇਮਾਲ ਥੋੜਾ ਜਿਹਾ ਜ਼ਿਆਦਾ ਹੁੰਦਾ ਹੈ। ਤੇ ਦੇਖੋ, ਇਹਨਾਂ ਨੂੰ ਮੈਂ ਮਿਕਸੀ ਦੇ ਵਿੱਚ ਪੀਸ ਲਿੱਤਾ ਹੈ। ਮਿਕਸੀ ਦੇ ਜਾਰ ਦੇ ਵਿੱਚ ਥੋੜੀ ਜਿਹੀ ਟਮਾਟਰਾਂ ਦੀ ਪੇਸਟ ਲੱਗੀ ਹੈ। ਇਸ ਦੇ ਵਿੱਚ ਅੱਧੀ ਕਟੋਰੀ ਪਾਣੀ ਦੀ ਪਾ ਕੇ ਮੈਂ ਉਹ ਵੀ ਦੇਖੋ ਇਸ ਦੇ ਵਿੱਚ ਪਾ ਦਿੱਤੀ ਹੈ। ਦਾਲ ਮੱਖਣੀ ਬਣਾਉਣੀ ਬਹੁਤ ਹੀ ਜ਼ਿਆਦਾ ਸੌਖੀ ਹੈ। ਤੇ ਨਾਲ ਹੀ ਦੇਖੋ, ਇਸ ਦੇ ਵਿੱਚ ਮੈਂ ਚਾਰ ਤੋਂ ਪੰਜ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ ਪਾ ਦਿੱਤੀਆਂ ਨੇ। ਤੇ ਇਸ ਨੂੰ ਹੁਣ ਆਪਾਂ ਦੋ ਮਿੰਟ ਲਈ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਇੱਕ ਸਾਈਡ ਤੇ ਆਪਾਂ ਦਾਲ ਵੀ ਚੈੱਕ ਕਰ ਲੈਂਦੇ ਹਾਂ। ਤੇ ਦੇਖੋ, ਦਾਲ ਨੂੰ ਰਿੱਝਦੇ ਹੋਏ ਵੀ ਇੱਥੇ ਤਕਰੀਬਨ ਦਸ ਕੁ ਮਿੰਟ ਹੋ ਗਏ ਨੇ। ਦੋ ਕੁ ਮਿੰਟ ਆਪਾਂ ਇਹਨੂੰ ਹੋਰ ਰਿੰਨਾਂਗੇ। ਦਾਲ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ, ਜਿੰਨੀ ਜ਼ਿਆਦਾ ਰਿੰਨੀ ਗਈ ਹੋਏਗੀ ਉਨੀ ਹੀ ਜ਼ਿਆਦਾ ਇਹ ਸਵਾਦ ਲੱਗੇਗੀ। ਤੇ ਹੁਣ ਦੇਖੋ, ਦੋ ਮਿੰਟ ਹੋ ਗਏ ਨੇ ਟਮਾਟਰਾਂ ਨੂੰ ਭੁੰਨਦੇ ਹੋਏ। ਹੁਣ ਇਸ ਦੇ ਵਿੱਚ ਆਪਾਂ ਥੋੜੇ ਜਿਹੇ ਮਸਾਲੇ ਪਾਵਾਂਗੇ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਨਮਕ ਦਾ। ਨਮਕ ਬੜੇ ਹਿਸਾਬ ਨਾਲ ਪਾਣਾ, ਕਿਉਂਕਿ ਆਪਾਂ ਜਦੋਂ ਦਾਲ ਨੂੰ ਉਬਾਲਿਆ ਸੀ ਤਾਂ ਉਸ ਦੇ ਵਿੱਚ ਵੀ ਨਮਕ ਪਾਇਆ ਸੀ। ਤੇ ਨਾਲ ਹੀ ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾਣਾ ਹੈ। ਹਲਦੀ ਬਹੁਤ ਜ਼ਿਆਦਾ ਨਹੀਂ ਪਾਣੀ ਇਸ ਦਾਲ ਦੇ ਵਿੱਚ। ਤੇ ਹੁਣ ਇਹਨਾਂ ਨੂੰ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਾ ਜਾਏ, ਮਤਲਬ ਕਿ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾਣਾ ਚਾਹੀਦਾ। ਤੇ ਦੇਖੋ, ਇੱਥੇ ਜਿਹੜਾ ਮਸਾਲਾ ਹੈਗਾ ਚੰਗੀ ਤਰ੍ਹਾਂ ਭੁੰਨਿਆ ਜਾ ਚੁੱਕਾ ਹੈ। ਟਮਾਟਰਾਂ ਦਾ ਜਿਹੜਾ ਪਾਣੀ ਹੈਗਾ ਉਹ ਚੰਗੀ ਤਰ੍ਹਾਂ ਸੁੱਕ ਚੁੱਕਾ ਹੋਇਆ।
ਤੇ ਦੂਜੀ ਸਾਈਡ ਤੇ ਜਿਹੜੀ ਦਾਲ ਹੈਗੀ ਉਹ ਵੀ ਚੰਗੀ ਤਰ੍ਹਾਂ ਰਿੰਨੀ ਜਾ ਚੁੱਕੀ ਹੈ ਤੇ ਦਾਲ ਨੂੰ ਆਪਾਂ ਇਸ ਮਸਾਲੇ ਦੇ ਵਿੱਚ ਪਾ ਦਾਂਗੇ। ਤੇ ਇੱਥੇ ਫਲੇਮ ਆਪਾਂ ਹਜੇ ਲੋ ਰੱਖੀ ਹੋਈ ਹੈ ਤੇ ਸਾਰੀ ਦਾਲ ਦੇਖੋ ਮੈਂ ਇਸ ਦੇ ਵਿੱਚ ਪਾ ਦਿੱਤੀ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ। ਇਹ ਦਾਲ ਫੁਲਕੇ, ਪਰੌਂਠੇ, ਚਾਵਲਾਂ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਦੇਖੋ, ਇਸ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਤੇ ਇਸ ਦੇ ਵਿੱਚ ਹੁਣ ਮੈਂ ਇੱਕ ਚਮਚ ਕਸੂਰੀ ਮੇਥੀ ਪਾ ਲਿੱਤੀ ਹੈ ਤੇ ਨਾਲ ਹੀ ਇੱਥੇ ਮੈਂ ਹਰਾ ਧਨੀਆ ਵੀ ਪਾ ਲਿੱਤਾ ਬਰੀਕ ਬਰੀਕ ਕੱਟ ਕੇ। ਤੇ ਹਰੇ ਧਨੀਏ ਤੋਂ ਬਾਅਦ ਹੁਣ ਇੱਥੇ ਪਾਵਾਂਗੀ ਮੈਂ ਸੁੱਕੇ ਧਨੀਏ ਦਾ ਪਾਊਡਰ ਤੇ ਨਾਲ ਹੀ ਇੱਥੇ ਪਾਵਾਂਗੀ ਮੈਂ ਚਮਚ ਦਾ ਚੌਥਾ ਹਿੱਸਾ ਜੀਰਾ ਪਾਊਡਰ ਤੇ ਅੱਧਾ ਚਮਚ ਗਰਮ ਮਸਾਲਾ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ। ਤੇ ਦੇਖੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ ਤੇ ਹੁਣ ਆਪਾਂ ਇੱਕ ਸਪੈਸ਼ਲ ਤੜਕਾ ਲਾਵਾਂਗੇ, ਜਿਹੜੀ ਕਿ ਇਸ ਦਾਲ ਦੀ ਸ਼ਾਨ ਹੈਗੀ ਏ। ਤੇ ਦੇਖੋ, ਹੁਣ ਇੱਥੇ ਇੱਕ ਬਰਤਨ ਦੇ ਵਿੱਚ ਮੈਂ ਮੱਖਣ ਪਾ ਲਿੱਤਾ ਹੈ। ਇਸ ਦਾਲ ਦੇ ਵਿੱਚ ਮੱਖਣ ਦਾ ਇਸਤੇਮਾਲ ਬਹੁਤ ਜ਼ਿਆਦਾ ਹੁੰਦਾ ਹੈ। ਤਕਰੀਬਨ ਤਿੰਨ ਵੱਡੇ ਚਮਚ ਮੈਂ ਇੱਥੇ ਮੱਖਣ ਦੇ ਲਏ ਨੇ। ਮੱਖਣ ਖੱਟਾ ਨਹੀਂ ਹੋਣਾ ਚਾਹੀਦਾ, ਬਿਲਕੁਲ ਫਰੈਸ਼ ਮੱਖਣ ਲਿਆ। ਤੇ ਇੱਕ ਚਮਚ ਭਰ ਕੇ ਮੈਂ ਇੱਥੇ ਦੇਗੀ ਮਿਰਚ ਲਈ ਏ। ਇਹ ਸਿਰਫ ਆਪਾਂ ਰੰਗਤ ਦੇ ਲਈ ਲਈ ਏ, ਇਹ ਕੌੜੀ ਨਹੀਂ ਹੁੰਦੀ ਬਿਲਕੁਲ ਵੀ। ਇਹਦੇ ਨਾਲ ਦਾਲ ਦੀ ਜਿਹੜੀ ਰੰਗਤ ਹੈਗੀ ਬਹੁਤ ਵਧੀਆ ਆਉਂਦੀ ਹੈ। ਤੇ ਇਸ ਨੂੰ ਆਪਾਂ ਬਿਲਕੁਲ ਹਲਕਾ ਜਿਹਾ ਮੈਲਟ ਕਰਨਾ, ਬਹੁਤ ਜ਼ਿਆਦਾ ਆਪਾਂ ਇਸ ਨੂੰ ਮੈਲਟ ਨਹੀਂ ਕਰਨਾ, ਨਹੀਂ ਤਾਂ ਜਿਹੜੀ ਦੇਗੀ ਮਿਰਚ ਹੈਗੀ ਉਹ ਜਲ ਜੇਗੀ। ਤੇ ਲੋ ਫਲੇਮ ਦੇ ਉੱਪਰ ਦੇਖੋ ਆਪਾਂ ਇਸ ਨੂੰ ਮੈਲਟ ਕਰ ਲਿੱਤਾ ਹਲਕਾ ਜਿਹਾ ਤੇ ਹੁਣ ਇਸ ਨੂੰ ਆਪਾਂ ਦਾਲ ਦੇ ਵਿੱਚ ਪਾ ਦਾਂਗੇ। ਤੇ ਦੇਖੋ, ਇਸ ਤੜਕੇ ਨੂੰ ਆਪਾਂ ਦਾਲ ਦੇ ਵਿੱਚ ਪਾ ਦਿੱਤਾ ਹੈ ਤੇ ਜਿਹੜੀ ਦਾਲ ਹੈਗੀ ਹੈ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦੇਵਾਂਗੇ ਤੇ ਜਦੋਂ ਆਪਾਂ ਇਸ ਨੂੰ ਸਰਵ ਕਰਾਂਗੇ ਤਾਂ ਉਸ ਟਾਈਮ ਤੇ ਆਪਾਂ ਦਾਲ ਦੇ ਵਿੱਚ ਕਰੀਮ ਪਾ ਲਵਾਂਗੇ। ਤੁਸੀਂ ਕਰੀਮ ਵੀ ਪਾ ਸਕਦੇ ਹੋ ਜਾਂ ਫਿਰ ਜਿਹੜੀ ਮਲਾਈ ਹੈ, ਫਰੈਸ਼ ਮਲਾਈ ਨੂੰ ਤੁਸੀਂ ਫੇਂਟ ਕੇ ਵੀ ਇੱਥੇ ਪਾ ਸਕਦੇ ਹੋ। ਤੇ ਦਾਲ ਦੇਖੋ ਬਹੁਤ ਵਧੀਆ ਤਿਆਰ ਹੋ ਚੁੱਕੀ ਹੋਈ ਹੈ ਤੇ ਹੁਣ ਇਸ ਨੂੰ ਆਪਾਂ ਬਾਉਲ ਦੇ ਵਿੱਚ ਨਿਕਾਲ ਰਹੇ ਹਾਂ। ਤੇ ਦੇਖੋ, ਮੈਂ ਬਾਉਲ ਦੇ ਵਿੱਚ ਦਾਲ ਜਿਹੜੀ ਨਿਕਾਲ ਦਿੱਤੀ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਤੁਸੀਂ ਇੱਥੇ ਮਲਾਈ ਨੂੰ ਫੇਂਟ ਕੇ ਵੀ ਪਾ ਸਕਦੇ ਹੋ ਜਾਂ ਫਰੈਸ਼ ਕਰੀਮ ਵੀ ਪਾ ਸਕਦੇ ਹੋ। ਮੈਂ ਇੱਥੇ ਮਲਾਈ ਨੂੰ ਚੰਗੀ ਤਰ੍ਹਾਂ ਫੇਂਟ ਕੇ ਪਾਇਆ, ਇਹਦੇ ਨਾਲ ਦਾਲ ਦਾ ਸਵਾਦ ਜਿਹੜਾ ਹੈਗਾ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਹੈ। ਦੇਖੋ ਕਿੰਨੀ ਸੌਖੀ ਹੈ ਦਾਲ ਬਣਾਉਣੀ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੇਖੋ ਜਿਹੜੀ ਦਾਲ ਮੱਖਣੀ ਹੈਗੀ ਉਹ ਬਣ ਕੇ ਤਿਆਰ ਹੋ ਚੁੱਕੀ ਹੈ।